ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਤੇ ਵੱਡੇ ਸੰਧੂ ਆ ਬਈ, ਠੀਕ ਹੈ ਨਾ। ਬਾਈ ਕੋਲ ਪੰਜ ਗਾਵਾਂ ਵਿਕਾਊ ਆ ਜੀ, ਪੰਜ ਨਗ ਵਿਕਾਊ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਹੈਗਾ ਭਰਪੂਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ।
ਪਿੰਡ? ਜ਼ਿਲ੍ਹਾ? ਹਾਂਜੀ ਵੀ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ।
ਪਹਿਲੀ ਵਹਿੜ ਹੈਗੀ ਆ, ਮੰਨ ਲਓ ਵੀ ਆਪਣਾ ਦੂਜੇ ਸੂਏ ਨੂੰ ਮੰਨ ਲਓ ਵੀ ਅੱਠ ਮਹੀਨਿਆਂ ਦੀ ਗੱਭਣ ਸੀ, ਦੋ ਮਹੀਨੇ ਕੱਚੀ ਸੂਈ, ਬਾਰਾਂ ਤੇਰਾਂ ਦਿਨ ਦੀ ਸੂਈ ਵੀ ਆ, ਹੁਣ ਚੌਦਾਂ ਲੀਟਰ ਦੁੱਧ ਹੈ।
ਠੀਕ ਹੈ ਜੀ। ਤੇ ਬੱਚਾ?
ਬੱਚਾ ਤਾਂ ਫਿਰ ਕੱਚੀ ਸੂਈ ਮਰ ਗਿਆ,
ਠੀਕ ਹੈ ਜੀ, ਓਕੇ।
ਅੰਦਰੋਂ ਸਾਫ਼ ਹੈ ਬਿਲਕੁਲ।
ਠੀਕ ਹੈ ਜੀ।
ਆਹ ਦੇਖ, ਆਹ ਸਾਫ਼ ਹੋਈ ਜਾਂਦੀ ਆ, ਗੰਦ ਮੰਦ ਕੱਢੀ ਜਾਂਦੇ ਆ ਉਹ।
ਠੀਕ ਹੈ ਜੀ, ਠੀਕ ਹੈ ਜੀ। ਤੇ ਰੇਟ ਪਹਿਲੀ ਦੱਸ ਦਿਓ ਬਾਈ ਜਰਾ, ਸੌ ਰੁਪਏ ਹੀ ਬਸ ਰੱਖਿਓ ਬਸ, ਸਮਝ ਜਾਇਜ਼ ਖਿੱਚ ਕੇ
ਰੇਟ ਦੇਖ ਆਪਾਂ ਮੁੱਲ ਇਹ ਤਾਂ ਕੋਈ ਸੱਤਰ ਬਹੱਤਰ ਕਰਾ ਲਿਆ, ਆਪਾਂ ਸਤਾਹਠ ਹਜ਼ਾਰ ਦੀ ਵਹਿੜ ਦੇ ਦੇਣੀ ਆ, ਬਸ ਛੋੜ ਹੀ ਕਰਨੀ ਆ।
ਬਸ ਸੌ ਰੁਪਏ ਛੋੜ ਕਰ ਦੂੰਗਾ।
ਹਾਂ,
ਠੀਕ ਆ, ਠੀਕ ਹੈ ਜੀ। ਲੋ ਭਰਾ ਵੈੜ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਆ। ਦੂਜਾ ਸੂਆ ਕਿ ਪਹਿਲਾ ਬਈ?
ਇਹ ਹੁਣ ਮੰਨ ਲਓ ਵੀ ਸੂਹ ਦੀ ਦੂਜੇ ਸੀਗੇ, ਪਹਿਲਾਂ ਪਹਿਲਾ ਸੂਆ ਸੂਈ ਵੀ, ਚਾਰ ਦੰਦ ਦੀ ਬੱਚੀ।
ਠੀਕ ਹੈ ਜੀ, ਤੋਰ ਦੋ ਮਾੜਾ, ਤੋਰ ਦੋ ਨੂੰ। ਲੋ ਵੀ ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਚੰਗੀ ਵੈੜ ਆ ਭਰਾ, ਠੀਕ ਹੈ ਨਾ। ਦੁੱਧ ਤੇ ਆਈ ਵੀ ਆ, ਫੁੱਲ ਸੈੱਟ ਆ ਜਮਾ। ਤੇ ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਆ। ਰੇਟ ਬਾਈ ਨੇ
ਨਹੀਂ ਦੁੱਧ ਤਾਂ ਹਲੇ ਦਿਨ ਥੋੜੇ ਹੋਏ ਆ, ਦੁੱਧ ਤਾਂ ਮੰਨ ਲਓ ਵੀਹ ਬਾਈ ਕਿਲੋ ਦੇ ਦੂਗੀ।
ਠੀਕ ਹੈ ਜੀ, ਹਲੇ ਵਧੂਗੀ ਹੋਰ।
ਹਾਂ, ਹਲੇ ਚੌਦਾਂ ਕਿਲੋ ਦੁੱਧ ਹੈ।
ਠੀਕ ਹੈ ਜੀ, ਚੌਦਾਂ ਲੀਟਰ ਦੁੱਧ ਆ, ਚੈੱਕ ਕਰ ਸਕਦੇ ਹੋ।
ਹਾਂ,
ਰੇਟ ਵੀ ਬਾਈ ਨੇ ਬਿਲਕੁਲ ਜਾਇਜ਼ ਰੱਖਿਆ, ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ।
ਤੈਨੂੰ ਪਤਾ ਸੁਨੱਖੀ ਬੱਚੀ ਹੈ, ਡੂਢ ਲੱਖ ਦੀ ਬੱਚੀ ਸੀ ਹੁਣ ਤਾਂ ਆਉਂਦਾ ਕੀ ਆ ਅਫਸਰ ਬੱਚੀ ਅਗਲਾ ਇਹੋ ਜਿਹੀ ਲੈਂਦਾ ਹੈਗਾ ਪੈਂਤੀ ਤੋਂ ਚਾਲੀ ਹਜ਼ਾਰ ਦੀ।
ਠੀਕ ਹੈ ਜੀ, ਠੀਕ ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਿਆਓ ਜੀ, ਮੋੜ ਲਿਓ। ਲਓ ਜੀ, ਚੰਗਾ ਕੱਦ ਬੈੱਡ, ਸੁੱਖ ਨਾਲ ਕਰਮ ਵਾਲੀ ਸੋਹਣੀ ਆ।
ਮੋੜ ਦਿਓ ਜੀ, ਮੋੜ।
ਬਾਈ ਦਾ ਰੇਟ ਵੈਸੇ ਸਹੀ ਹੁੰਦਾ ਬਿਲਕੁਲ, ਤੇ ਬਾਈ ਕਹਿੰਦਾ ਵੀ ਸੌ ਰੁਪਏ ਮਾਣ ਤਾਣ ਕਰਾਂਗੇ। ਅੱਜ ਬਿਲਕੁਲ ਜਾਇਜ਼ ਹੀ ਦੱਸਤੇ ਖਿੱਚ ਕੇ, ਹੋਰ ਕਿਉਂ ਘਟਾਉਣ ਵਧਾਉਣ ਦੀ ਕੋਸ਼ਿਸ਼ ਨਾ ਕਰੋ, ਠੀਕ ਹੈ ਨਾ। ਇਸ ਕਰਕੇ ਜੇ ਫੈਕਟ ਲੱਗੀ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵਾਰ ਦੱਸੋ ਜਾਣਕਾਰੀ।
ਇਹ ਪਹਿਲਾ ਸੂਆ ਸੂਈ ਆ, ਸੱਤਵਾਂ ਦਿਨ ਅੱਜ ਮੰਨ ਲਓ ਵੀ ਸੋਲਾਂ ਲੀਟਰ ਦੁੱਧ ਅਗਲਾ ਚੋ ਸਕਦਾ।
ਠੀਕ ਹੈ ਜੀ। ਇਹਦੇ ਬੱਚਾ?
ਇਹਦਾ ਮੂਹਰੇ ਖੜਾ ਬੱਚਾ।
ਬੱਸਾ ਜੀ।
ਹਾਂਜੀ,
ਠੀਕ ਹੈ ਜੀ, ਲਓ ਭਰਾ ਚੈੱਕ ਕਰ ਸਕਦੇ ਹੋ। ਲਓ ਜੀ,
ਜੇ ਕਿ ਆਪਣੇ ਕੋਲੇ ਵੀਡੀਓ
ਠੀਕ ਹੈ ਜੀ। ਲਓ ਜੀ, ਤੋਰ ਦੋ ਭਰਾ। ਚੰਗਾ ਕੱਦ ਬੈਠਾ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਲਓ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਲਓ ਜੀ, ਤੋਰਾ ਤਾਰਾ ਲੇਵਾ ਅੰਦਾਜ਼ਾ ਲਾ, ਮੋੜ ਲਓ ਭਰਾ, ਆਜੋ। ਲਓ ਜੀ, ਮਗਰ ਹੈਗਾ ਬੱਸਾ। ਠੀਕ ਹਾਂਜੀ,
ਐ ਤੂੰ ਮੰਨ ਲੈ ਵੀ ਬੱਚੀ ਬਣੀ ਦੇ ਕਿੰਨੀ ਫਿਰਦੀ ਆ, ਹਲੇ ਟਾਈਮ ਗਿਆਰਾਂ ਵਜੇ ਆ,
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ।
ਟਾਈਮ ਵੀ ਅਗਲੇ ਨੂੰ ਨੋਟ ਕਰਾ ਦਿਆ ਕਰ ਮਾੜਾ ਜਿਹਾ,
ਠੀਕ ਹੈ ਜੀ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਹੋ, ਟਾਈਮ ਬਾਈ ਨੇ ਆਪਾਂ ਨੂੰ ਦੱਸਤਾ। ਠੀਕ ਹੈ ਜੀ, ਬੰਦ ਹੋ ਜੀ, ਬੰਦ।
ਜੇ ਤੁਹਾਨੂੰ ਹੱਥ ਨੂੰ ਬੱਚੀ ਨੇ ਫਸ ਜਾਣਾ।
ਠੀਕ ਹੈ ਜੀ, ਠੀਕ ਹੈ। ਹਾਂਜੀ ਵੀ ਰੇਟ ਜਮਾ ਜਾਇਜ਼ ਜਾਇਜ਼।
ਰੇਟ ਇਹਦਾ ਦੇਖੋ ਮੁੱਲ ਕੋਈ ਕੁਛ ਕਰਾਈ ਜਾਵੇ, ਮੁੱਲ ਕਰਾਉਣਾ ਸਤਾਹਠ ਹਜ਼ਾਰ ਆ, ਪੈਂਹਠ ਹਜ਼ਾਰ ਚ ਛੋੜ ਕਰਦਾ।
ਹਾਂਜੀ, ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ, ਫਿਰ ਮਗਰ ਬੱਚਾ। ਹਾਂਜੀ ਬਾਈ, ਅਗਲੀ ਦੱਸੋ ਜੀ।
ਇਹ ਆ ਦੂਜਾ ਸੂਆ ਵਹਿੜ ਸੂੰਦੀ ਹੈ।
ਹਾਂਜੀ।
ਇਹ ਐ ਸ਼ਹਿਰ ਵਹਿੜ ਹੈਗੀ, ਛੇ ਦੰਦ ਦਾ ਮੂਹਰੇ, ਪਰ ਦੁੱਧ ਅਠਾਰਾਂ ਕਿਲੋ ਦਿੱਤਾ ਵਾ, ਐਤਕੀ ਵੀਹ ਇੱਕੀ ਕਿਲੋ ਦੁੱਧ ਪਾ ਦੂ।
ਹਾਂਜੀ। ਠੀਕ ਹੈ ਜੀ। ਲੋ ਭਰਾ, ਕਰਮ ਵਾਲੀ ਬਹੁਤ ਚੰਗੀ ਪਲੀ ਪੁਲੀ। ਠੀਕ ਹੈ ਜੀ, ਤੋਰ ਦੋ ਭਰਾ ਇਹਨੂੰ। ਲਓ ਜੀ, ਚੰਗੀ ਵੈੜ ਆ, ਕੱਦ ਬੈੱਡ ਸੁੱਖ ਨਾਲ ਸੋਹਣਾ, ਚੰਗੀ ਪਲੀ ਪਲੋਸੀ ਆ ਭਰਾ, ਠੀਕ ਹੈ ਨਾ।
ਬਾਕੀ ਗਰਮੀਆਂ ਦੇ ਤੋਹਫੇ ਯਾਰ ਸ਼ਹਿਰ ਮਿਲਦੀ ਕਿੱਥੇ ਆ?
ਰੇਟ ਭਰਾ ਜਮਾ ਜਾਇਜ਼।
ਰੇਟ ਵਾਸਤੇ ਦਾ ਜਾਇਜ਼ ਪਚਾਸੀ ਹਜ਼ਾਰ ਚੋਂ ਛੋੜ ਕਰਾਂਗੇ।
ਲਓ ਜੀ, ਪਚਾਸੀ ਹਜ਼ਾਰ ਤੋਂ ਬਾਈ ਕਹਿੰਦਾ ਸੋਰ ਕਰਾਂਗੇ। ਚੈੱਕ ਕਰ ਸਕਦੇ ਹੋ, ਚੰਗਾ ਪਲੀ ਪਲੋਸੀ ਆ।
ਕੱਦ ਕੁੱਦ ਲੇਵੇ ਲੂਵੇ ਦੀ ਮਿਲਕਮੈਨ ਤੇ ਆਡ ਉੱਡ ਦੀ ਬੱਚੀ ਵੇਖ ਹਲੇ ਤਾਂ ਮੰਨ ਲਾ ਵੀ ਲੈ ਜੂ ਛੇ ਤੋਂ ਸੱਤ ਦਿਨ ਮੋੜਦਾ ਵੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਛੇ ਤੋਂ ਸੱਤ ਦਿਨ ਦੀ ਕੱਚੀ ਹੈ ਭਰਾ ਤੇ ਫਸੀ ਜਾਂਦੀ ਹੈ। ਦੇਖੋ ਢਿੱਲਾ ਢੁੱਲਾ ਕਰਮ ਵਾਲੀ ਬਹੁਤ ਆ।
ਹਾਂ,
ਕੱਦ ਬੈੱਡ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਰੰਗ ਪ੍ਰਿੰਟ ਬਹੁਤ ਸੋਹਣਾ। ਲਓ ਜੀ, ਲਿਓ, ਲਓ ਜੀ।
ਟੌਪ ਐਰ ਸ਼ਹਿਰ ਮੰਨ ਲਾ ਸਾਰੇ ਪਾਸੇ ਸਾਰੇ ਪੱਖਾਂ ਤੋਂ, ਅੱਖਾਂ ਵੀ ਮੰਨ ਲਾ ਵੀ ਲਾਲ ਆ ਬੱਚੀ ਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ, ਲਓ ਜੀ।
ਠੰਡੀ ਸੀਲ ਕੂਨੀ, ਜਿਹੜਾ ਲੈ ਆਊਗਾ ਐ ਨਹੀਂ ਵੀ ਘਰੋਂ ਕੱਢੂਗਾ ਚੀਜ਼ ਨੂੰ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਦੁੱਧ ਦਾ ਡਰਾਮੀ ਆ।
ਹਾਂਜੀ,
ਠੀਕ ਹੈ ਜੀ, ਠੀਕ ਹੈ। ਹਾਂਜੀ ਬਈ, ਅਗਲੀ ਬੱਸੀ ਦੀ ਜਾਣਕਾਰੀ ਦਿਓ।
ਇਹ ਬੱਚੀ ਮੰਨ ਲਓ ਵੀ ਜਰਸੀ ਬੱਚੀ ਆ, ਟੌਪ ਬਰੀਡ ਹੈ, ਫੁੱਲ ਨਗੀਨਾ।
ਹਾਂਜੀ। ਹਾਂਜੀ। ਹਾਂਜੀ।
ਇਦੋਂ ਪਹਿਲਾਂ ਮੰਨ ਲਓ ਵੀ ਹੀਟ ਇਹ ਪਰਸੋਂ ਕੱਢ ਸੀ ਬੱਚੀ, ਠੀਕ ਹੈ।
ਠੀਕ ਹੈ ਜੀ। ਹਾਂਜੀ।
ਇਹ ਆਪਾਂ ਮੰਨ ਲਓ ਵੀ ਮੁੱਲ ਇਹਦਾ ਬੱਤੀ ਹਜ਼ਾਰ, ਬਸ ਦੇਣੀ ਤੀਹ ਹਜ਼ਾਰ ਪੰਜ ਸੌ ਦੀ।
ਹਾਂਜੀ। ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਥਣ ਚਾਰੇ ਬਹੁਤ ਸੋਹਣਾ।
ਹਾਂ, ਚਾਰੇ ਥਾਣਾ ਕੋਈ ਐ ਨਹੀਂ, ਕੱਦ ਕੁੱਦ ਲਮਾਈ ਲਮੂਈ ਬੱਚੀ ਦੀ ਬਹੁਤ ਸੁਨੱਖੀ ਆ ਬੱਚੀ।
ਮਾੜਾ ਚੱਕ ਲਓ। ਲਓ ਜੀ, ਕਰ ਦੋ ਮਾੜਾ ਜਿਹਾ, ਕਰ ਦੋ। ਲਓ ਜੀ, ਚਾਰ ਹੀ ਥਣ। ਠੀਕ ਹੈ ਜੀ, ਤੋੜ ਦੋ ਭਰਾ। ਚੰਗਾ ਕੱਦ ਬੈੱਡ ਕਰਮਾਂ ਵਾਲੀ ਦਾ। ਲਓ ਜੀ, ਫੇਸ ਕੁਆਲਿਟੀ ਦੇਖਦਾ, ਤੋਰਾ ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ, ਰੰਗ ਪ੍ਰਿੰਟ ਬਹੁਤ ਆ। ਬਾਈ ਨੇ ਰੇਟ ਆਪਾਂ ਨੂੰ ਜਮਾ ਬਿਲਕੁਲ ਜਾਇਜ਼ ਦੱਸਿਆ। ਤਾਰਾਂ ਦੇ ਚੁੱਕੀ ਬਾਈ?
ਮੈਂ ਕਿਹਾ ਫੁੱਲ ਹੀਟ ਕੱਢੀ ਸੀ
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਜੀ,
ਉਹਦੇ, ਮੈਂ ਕਿਹਾ ਚੱਲ ਥੋੜੀ ਜਿਹੀ ਹਲੇ ਵਜਨ ਬਣ ਜਾਂਦੇ, ਨਿਆਣੀ ਆ ਕਿ ਮੂਹਰਲੀ ਹੀਟ ਤੇ ਟੀਕਾ ਅਗਲਾ ਭਰਾ ਲਊ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਓ ਜੀ,
ਇੱਕ ਆਪਾਂ ਵੇਚਣ ਦੇ ਮਾਰਿਆ ਨੇ ਨਹੀਂ ਭਰਾ, ਅਗਲੇ ਨੇ ਚੰਗਾ ਮਾੜਾ ਭਰਾਉਣਾ ਹੁੰਦਾ।
ਠੀਕ ਹੈ ਜੀ, ਠੀਕ ਹੈ ਜੀ। ਕਿਹੜਾ ਸੈਕਸਡ ਸੀਮਨ ਬਣਾਉਣਾ ਆਉਂਦਾ ਅਗਲੇ ਨੇ। ਠੀਕ ਹੈ ਜੀ,
ਹਾਂ, ਕਈ ਵਾਰੀ ਅਗਲੇ ਨੇ ਆਪਦੇ ਹਿਸਾਬ ਨਾਲ ਚੰਗਾ ਭਰਾਉਣਾ, ਆਪਾਂ ਐਵੇਂ ਨਾਰਮਲ ਭਰਾ ਦਈਏ।
ਠੀਕ ਹੈ। ਲਓ ਜੀ, ਤੋਰਾ ਤੁਹਾਡੇ ਸਾਹਮਣੇ ਆ।
ਬੱਚਾ ਟੌਪ ਹੈਗਾ, ਦੋ ਡੂਢ ਲੱਖ ਰੁਪਏ ਦੀ ਬੱਚੀ ਤਿਆਰ ਹੋਣ ਵਾਲੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਹਾਂਜੀ ਬਾਈ ਜੀ, ਕੱਟੇ ਦੀ ਜਾਣਕਾਰੀ ਦਿਓ ਆਪਣੀ।
ਇਹ ਸਾਢੇ ਪੰਦਰਾਂ ਮਹੀਨਿਆਂ ਦਾ ਬੱਚਾ, ਐਮ ਉਨੱਤੀ ਦਾ ਬੱਚਾ।
ਹਾਂਜੀ। ਐਮ ਉਨੱਤੀ ਦਾ।
ਹਾਂ, ਮਾਂ ਇਤਕੀ ਦੂਜਾ ਸੂਆ
ਠੀਕ ਹੈ ਜੀ। ਹਾਂਜੀ।
ਮੰਨ ਲਓ ਵੀ ਵੇਚੀ ਹੈ ਮਾਲਕਾਂ ਨੇ, ਇਹ ਦੋ ਲੱਖ ਪੈਂਹਠ ਹਜ਼ਾਰ।
ਹਾਂਜੀ। ਹਾਂਜੀ। ਠੀਕ ਹੈ ਜੀ।
ਦੁੱਧ ਝੋਟੀ ਥੱਲੇ ਸੀਗਾ ਅਠਾਰਾਂ ਕਿਲੋ।
ਠੀਕ ਹੈ, ਐਮ ਉਨੱਤੀ ਦਾ ਬੱਚਾ।
ਹਾਂ, ਐਮ ਉਨੱਤੀ ਦਾ ਬੱਚਾ।
ਠੀਕ ਹੈ, ਰੇਟ ਭਰਾ ਜਾਇਜ਼ ਜਮਾ।
ਰੇਟ ਵਾਸਤੇ ਦਾ ਆਪਾਂ ਲੈਣ ਦੇਣੀ ਤੀਹ ਹਜ਼ਾਰ ਦਾ ਦੇ ਦਾਂਗੇ।
ਲੋ ਭਰਾ, ਜੇ ਕਿਸੇ ਨੇ ਪਾਲਣਾ ਤਾਂ ਬਹੁਤ ਸਕੀਮ ਝੋਟਾ ਤੇ ਐਮ ਉਨੱਤੀ ਦਾ ਫੇਸ ਕੁਆਲਿਟੀ ਦੇਖ ਸਕਦੇ ਹੋ।
ਹਾਂ,
ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਸੰਧੂ ਕਲਾਂ।
ਬਾਕੀ ਗੱਲ ਐ ਵੀ ਆਪਣੇ ਕੋਲੇ ਥੋੜਾ ਜਿਹਾ ਹਲੇ ਥਾਂ ਥੂੰ ਦਾ ਕਸਕ ਸਹੀ ਆ, ਗਰਮੀ ਆ ਗਈ, ਮਾਲ ਛੋਟਾ ਜ਼ਿਆਦੇ ਆ, ਕੋਈ ਸ਼ੌਂਕੀਆ ਪਾਲਣ ਵਾਲਾ ਹੁੰਦਾ ਬੰਦਾ ਛੇ ਮਹੀਨੇ ਸੱਤ ਪਾਲ ਕੇ ਜੇ ਮੋੜਨਾ ਹੋਵੇ ਆਪਾਂ ਲੈ ਵੀ ਵਾਪਸ ਲਵਾਂਗੇ।
ਹਾਂਜੀ। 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 ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ,
ਆਪਾਂ ਹੁਣ ਜਾਨਵਰ ਵੀ ਨਾਲ ਖੜਾ, ਆਪਾਂ ਆਪਾਂ ਨੂੰ ਸ਼ੌਂਕ ਆ, ਆਪਾਂ ਰੱਖਦੇ ਇਹ ਜਿਹੜਾ।
ਠੀਕ ਹੈ ਜੀ, ਠੀਕ ਹੈ ਜੀ। ਮੀਟਿੰਗ ਫੀਸ ਦੀ ਚਾਲੂ ਆ?
ਹਾਂ, ਮੀਟਿੰਗ ਫੀਸ ਤਾਂ ਇਹਦੀ ਚਾਲੂ ਹੈ।
ਕਿੰਨੀ ਫੀਸ ਆ ਵੀਰੇ ਇਹਦੀ?
ਇਹਦੀ ਆਪਾਂ ਸੱਤ ਸੌ ਰੁਪਿਆ ਲੈਂਦੇ ਹਾਂ।
ਸੱਤ ਸੌ ਲਈ।
ਹਾਂ, ਇਹ ਕੋਹਿਨੂਰ ਦਾ ਬੱਚਾ ਹੈ, ਮਾਂ ਮੋਦੀ ਦੀ ਸੀ।
ਠੀਕ ਹੈ ਲਓ ਭਰਾ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਆ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਲਓ ਜੀ, ਬਾਈ ਕੋਲ ਟੌਪ ਦੀਆਂ ਗਾਵਾਂ, ਠੀਕ ਹੈ ਨਾ? ਨੰਬਰ ਮੁਤਾਬਕ ਤੁਸੀਂ ਬਾਈ ਨਾਲ ਗੱਲ ਕਨੈਕਟ ਕਰ ਸਕਦੇ ਹੋ ਭਰਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.